ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲੋ ਜੀ, ਹਾਜ਼ਰ ਆ ਜੀ ਅੱਜ ਨਵੀਂ ਅਪਡੇਟ ਦੇ ਨਾਲ। ਪੰਜਾਬ 'ਚ ਪੈਸਿਆਂ ਦੀ ਬਾਰਿਸ਼। ਇੱਕ ਤਰਫ ਮਨਕੀਰਤ ਔਲਖ ਨੇ ਜੀ ਹਰ ਇੱਕ ਦੀ ਘਰ ਘਰ ਜਾ ਕੇ ਮਦਦ ਕਰ ਰਹੇ ਨੇ ਤੇ ਦੂਸਰੀ ਸਾਈਡ ਤੇ ਸੋਨੂੰ ਸੂਦ ਕੀ ਜਿਹੜੀ ਆ ਉਹ ਅਲੱਗ ਹੀ ਬੇਇੱਜ਼ਤੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਆਓ ਮਜ਼ੀਦ ਪਹਿਲੇ ਵੀਡੀਓ ਵੇਖ ਲੈਂਦੇ ਆ, ਜਾਣਕਾਰੀ ਹਾਸਲ ਕਰ ਲੈਂਦੇ ਆ, ਫਿਰ ਕਰਦੇ ਆ ਡਿਟੇਲ ਦੇ ਨਾਲ ਬਾਅਦ ਚੋਂ ਗੱਲਬਾਤ। ਤੇ ਰਹਿਣਾ ਤੁਸੀਂ ਸਾਡੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ ਹੈ। ਤੇ let's get started.
ਆ ਭੈਣੇ, ਆ 75,000 ਰੁਪਇਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ ਆ ਲਓ, ਆ ਲਓ, ਆ ਲਓ ਵੀਰੇ, 50,000 ਰੁਪਏ ਤੇ ਆ ਤੇਰੀ ਸੇਵਾ ਯਾਰ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ, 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 ਇੱਧਰ ਚਾਚੂ ਆ। ਵਾਹਿਗੁਰੂ। ਠੀਕ ਆ? ਖੁਸ਼, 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 ਖੁਸ਼ ਹੋ ਕੇ। ਆ ਫੜ, ਫੜ। ਮੱਥੇ, ਮੱਥੇ ਤੇ ਮਾਇਆ, ਮਾਇਆ ਮੱਥੇ ਤੇ। ਚਲੋ ਅੰਕਲ, ਸਤਿ ਸ਼੍ਰੀ ਅਕਾਲ। ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨਹੀਂ, ਬਾਬੇ ਨੇ, ਬਾਬਾ ਭਲੀ ਕਰੂਗਾ ਬਹੁਤ। ਨਹੀਂ, ਹੁਣ ਆਪਣੇ ਵਿਆਹ ਕਿਹੜੀ ਬੱਚੀ ਦਾ?
ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ, ਨਹੀਂ, ਇੱਕ ਇਹ ਤੇ ਉਹ ਦੋ ਕਮਰੇ ਨਾ ਇਹਨਾਂ ਦੇ।
ਹਾਂਜੀ।
ਇਹ ਇਹਦੇ ਬੇਟੇ ਕੋਲ ਰਜੇਸ਼।
ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਦੋਨੋਂ ਇਹ ਇਹਦੇ ਬੇਟਾ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ? ਤੇ ਬਾਕੀ ਜੋ ਨੁਕਸਾਨ ਹੋਇਆ, ਜੋ ਹਾਂ, ਵੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ।
ਸੰਦੀਪ, ਸੱਟ ਤਾਂ ਨਹੀਂ ਲੱਗੀ?
ਇੱਧਰ ਆ ਮੇਰੇ।
ਧਿਆਨ ਨਾਲ ਵੀ। ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਕਦੋਂ ਵਿਆਹ ਕਦੋਂ ਆ? 5 ਅਕਤੂਬਰ। 2 ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ। ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸਾਰੇ ਏਰੀਏ 'ਚ ਹੀ ਹੋਇਆ, ਠੀਕ ਹੈ। ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ।
ਭਾਜੀ, ਥੋੜਾ ਜਿਹਾ ਪਿੱਛੇ, ਪਿੱਛੇ, ਪਿੱਛੇ ਹੋ ਜਾਓ।
ਆ ਭੈਣੇ, ਥੋੜਾ ਜਿਹਾ ਯਾਰ ਪਿੱਛੇ। ਆ 75,000 ਰੁਪਇਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ, ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ, ਨਾਲ ਹੈ।
ਤੇ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਘਰ ਦਾ ਜਿਹੜਾ
ਉਹਦਾ ਵੀ ਨੁਕਸਾਨ ਹੋਇਆ। ਆ ਲਓ, ਆ ਲਓ, ਆ ਲਓ ਵੀਰੇ, 50,000 ਰੁਪਏ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਜਿੰਨੇ ਕੁ ਜੋਗੇ ਹੈ।
ਫੋਟੋ ਕਰਾਓ ਭੈਣੇ।
ਜਿੰਨੇ ਕੁ ਜੋਗੇ ਆ।
ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ, ਬਾਈ ਹੁਣੀ ਆਏ ਆ।
ਹੈਂ?
ਉਹਨਾਂ ਮੈਨੂੰ ਚਾਅ ਪੈਸੇ
ਕਹਿੰਦੇ ਮੈਨੂੰ ਪੈਸੇ
ਇੱਕ ਵਾਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਚਾਅ ਪੈਸੇ ਦਾ ਨੀ ਜਿੰਨਾ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਓਨਾ ਚਾਅ ਮੈਨੂੰ ਪੈਸਿਆਂ ਦਾ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ, ਇਹ ਖੱਟਿਆ ਆਪਾਂ ਆਪਦੀ 10 ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ। ਸੋ ਮੈਂ ਕਹਿੰਦਾ 10 ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰ੍ਹਾ ਦਿਆਂਗੇ।
ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ
ਵਾਹਿਗੁਰੂ, ਠੀਕ ਹੈ। ਇੱਕ ਨਾ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀਂ ਚੜ੍ਹਦੀ ਕਲਾ ਦੀ। ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ 'ਚ ਰਿਹਾ, ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚੌਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਤਾਂ ਐਂ ਤਾਂ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ ਪੁੱਤਰਾ ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ ਕਰ, ਠੀਕ ਆ। ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲੋਂ ਹੀ ਧੱਕਾ ਹੋਇਆ, ਠੀਕ ਆ। ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ, ਠੀਕ ਆ। ਪਰ ਸਹਿਜ ਸਹਿਜ ਜੋ ਚੌਪਈ ਸਾਹਿਬ ਭੈਣੇ 5 ਮਿੰਟ ਕੰਠ ਹੋ ਜਾਂਦਾ, ਠੀਕ ਆ। ਚੌਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾਵਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ, ਠੀਕ ਆ। ਉਮਰ ਵੇਖੀਂ ਤੇ ਆਪਣੀ ਜ਼ਿੰਦਗੀ ਵੇਖੀਂ ਕਿਵੇਂ ਵਾਰੇ ਨਿਆਰੇ ਹੁੰਦੇ, ਠੀਕ ਆ।
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਹਾਂ, ਤੇ ਭਲਵਾਨ ਜੀ ਇੱਧਰ ਆਓ, ਤੁਹਾਨੂੰ 50,000 ਪਹੁੰਚ ਗਿਆ।
ਇੱਧਰ ਆਓ ਭਲਵਾਨ ਜੀ।
ਦੇਖੋ ਹੁਣ ਗੱਲ ਕੀ ਆ ਭੈਣੇ, 75,000 ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75,000 ਹੁੰਦਾ ਆ, ਨਹੀਂ ਵੀ ਇਹ 50,000 ਹੁੰਦਾ, ਠੀਕ ਆ। ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ, ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ, ਠੀਕ ਆ। ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ, ਠੀਕ ਆ, ਸਭ ਕੁਝ ਸਹੀ ਹੋਊਗਾ। ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ, ਠੀਕ ਆ। ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ, ਠੀਕ ਆ। ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ, ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ ਦੋ।
ਓ ਯਾਰ
ਆਜ ਬੇਟੀ ਮੇਰੀ ਇੱਕ ਛੋਟੀ।
ਓਏ ਹੋਏ ਯਾਰ, 50,000 ਰੁਪਇਆ ਹੋਰ ਦਿਓ ਯਾਰ, 50,000 ਹੋਰ ਦਿਓ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ। ਇੱਧਰ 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 ਚਾਚੂ ਆ, ਵਾਹਿਗੁਰੂ।
ਬੋਲੇ
ਖੁਸ਼ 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 ਹੋ ਗਏ ਆ। ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ।
ਸਿੰਘਾਂ ਨੂੰ ਭਾਵੇ
ਚਲੋ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ, ਚੜ੍ਹਦੀ ਕਲਾ।
ਚਲੋ।
ਜੀ ਗਾਇਸ, ਤੇ ਆਹ ਸੀਗੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਮਨਕੀਰਤ ਔਲਖ ਕਿਸ ਤਰ੍ਹਾਂ ਘਰ ਘਰ ਜਾ ਕੇ ਜਿਹੜਾ ਉਹ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਦੂਸਰੀ ਸਾਈਡ ਨੇ ਸੋਨੂੰ ਸੂਦ ਨੇ ਦੇਖੋ ਕਿ ਪੰਜਾਬੀਆਂ ਦਾ ਦਿਲ ਜਿਹੜਾ ਉਹ ਤੋੜ ਦਿੱਤਾ ਹੈ। ਕੈਸੀ ਗੱਲ ਆ ਕਿ ਦੇਖੋ ਕਿ ਪੰਜਾਬ 'ਚ ਫਲੱਡ ਆਇਆ ਹੈ, ਪੰਜਾਬ ਮੁਸੀਬਤ ਦੇ ਵਿੱਚ ਆ ਤੇ ਪੰਜਾਬ ਜਿਹੜਾ ਹੈ ਨਾ ਉਹ ਆਪਣਾ ਆਸਰਾ, ਆਪਣਾ ਸਹਾਰਾ ਵੀ ਜਿਹੜਾ ਹੈ ਨਾ ਉਹ ਆਪ ਹੀ ਬਣਿਆ ਹੋਇਆ ਹੈ।
ਬਿਲਕੁਲ ਐਵੇਂ ਹੀ ਹੈ।
ਜਿਸ ਤਰ੍ਹਾਂ ਉਹਨਾਂ ਨੇ ਉਹ ਕਹਿ ਰਿਹਾ ਸੀਗਾ ਉਸ ਕੁੜੀ ਨੂੰ, ਤੇਰਾ ਵਿਆਹ ਅਗਲੇ ਮਹੀਨੇ ਆ।
ਹਾਂ, ਦੇਖੋ, ਉਹਦਾ 5 ਅਕਤੂਬਰ ਨੂੰ ਵਿਆਹ ਹੈ ਤੇ ਦੇਖ ਲਓ ਉਹਨਾਂ ਦਾ ਘਰ-ਬਾਰ ਹਰ ਚੀਜ਼
ਹਰ ਚੀਜ਼ ਉਹ ਹੋ ਗਈ ਹੈ। ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ। ਇੱਕ ਵੀਡੀਓ ਦੇਖ ਰਹੀ ਸੀ, ਉਸ ਦੇ ਵਿੱਚ ਤੇ ਇੱਕ ਮਾਂ ਨੇ ਜਹੇਜ਼ ਜਿਹੜਾ ਸੀ ਨਾ ਉਹ ਆਪਣੀ ਕੁੜੀ ਦਾ ਨਾ ਬਣਾ ਕੇ ਰੱਖਿਆ ਹੋਇਆ ਸੀਗਾ ਤੇ ਉਹ ਮਾਂ ਰੋਂਦੀ ਹੋਈ ਜਿਹੜੀ ਆ ਵੇਖੀ ਨਹੀਂ ਜਾ ਰਹੀ ਸੀਗੀ ਕਿ ਕਿਸ ਤਰ੍ਹਾਂ ਮਤਲਬ ਕਿ ਉਹਨੇ ਇਹ 10-10 ਰੁਪਈਏ, 1-1 ਰੁਪਈਆ ਜੋੜ ਕੇ ਜਿਹੜਾ ਜਹੇਜ਼ ਆਪਣੀ ਧੀ ਦਾ ਬਣਾਇਆ ਹੋਏਗਾ ਤੇ ਕਿਸ ਤਰ੍ਹਾਂ ਮਤਲਬ ਕਿ ਰੱਬ ਇਹੋ ਜਿਹੇ ਲੋਕਾਂ ਨੂੰ ਹਿੰਮਤ ਦੇਵੇ, ਹੌਸਲਾ ਦੇਵੇ, ਆਹੀ ਦੁਆ ਕਰਦੇ ਆ। ਬਾਕੀ ਹੁਣ ਕਹਿ ਰਹੇ ਆ ਕਿ ਪਹਿਲੇ ਨਾਲੋਂ ਜਿਹੜੇ ਹਾਲਾਤ ਜਿਹੜੇ ਆ ਉਹ ਥੋੜੇ ਬਿਹਤਰ ਹੋ ਰਹੇ ਨੇ।
ਸੁਣਨ ਚ ਇਹ ਗੱਲ ਆਈ ਹੈ ਕਿ ਪਾਣੀ ਖੁਸ਼ਕ ਹੋਣ ਤੋਂ ਬਾਅਦ ਜਿੰਨੀਆਂ ਮੁਸੀਬਤਾਂ ਉਸ ਤੋਂ ਬਾਅਦ ਆਣੀਆਂ ਨੇ ਨਾ,
ਮੁਸ਼ਕਿਲ ਦਾ ਸਾਹਮਣਾ ਕਰਨਾ ਤੇ ਪੈਣਾ ਹੀ ਹੈ।
ਮਤਲਬ ਫਸਲਾਂ ਜਿਹੜੀਆਂ ਉਹਨਾਂ ਨੂੰ ਇੰਨੀ ਇੰਨੀ ਮਿੱਟੀ ਰੇਤ ਚੜ੍ਹ ਗਈ ਹੋਈ ਹੈ, ਘਰ ਜਿਹੜੇ ਨੇ ਤੁਹਾਨੂੰ ਪਤਾ ਹੈ ਮਹੀਨਾ ਮਹੀਨਾ ਜਿਨ੍ਹਾਂ 'ਚ ਪਾਣੀ ਖੜਾ ਰਿਹਾ ਹੈ, ਉਹਨਾਂ ਦੇ ਨੀਹਾਂ 'ਚ ਪਾਣੀ ਪੈ ਗਿਆ। ਉਸ ਤੋਂ ਬਾਅਦ ਸੁਣਨ ਚ ਆਈ ਹੈ ਕਿ ਇੱਧਰ ਸਾਈਡ ਤੇ ਕੈਂਸਰ ਦੀ ਬਿਮਾਰੀ ਬਹੁਤ ਫੈਲ ਰਹੀ ਹੈ ਗੰਦੇ ਪਾਣੀ ਦੀ ਵਜ੍ਹਾ
ਦੇਖੋ ਨਾ ਕਿ ਸਭ ਤੋਂ ਜ਼ਿਆਦਾ ਮੱਛਰ ਜਿਹੜਾ ਉਹ ਪਾਣੀ 'ਚ ਆਂਦਾ ਹੈ, ਪਾਣੀ 'ਚ ਆਂਦਾ ਹੈ ਕਿ ਪਾਣੀ ਖਲੋਤਾ ਰਵੇ, ਖਲੋਤਾ ਰਵੇ, ਉੱਥੇ ਬਿਮਾਰੀਆਂ ਹੀ ਫੈਲਣੀਆਂ। ਲੇਕਿਨ ਕਹਿੰਦੇ ਆ ਕਿ ਰਵੀ ਸਿੰਘ ਖਾਲਸਾ, ਜਿਹੜੇ ਖਾਲਸਾ ਏਡ ਵਾਲੇ ਆ ਨਾ, ਉਹਨਾਂ ਨੇ ਕਿਹਾ ਕਿ ਅਸੀਂ ਇਸ ਦੇ ਉੱਤੇ ਵੀ ਜਿਹੜਾ ਕੰਮ ਕਰਾਂਗੇ। ਲੇਕਿਨ ਮਨਕੀਰਤ ਔਲਖ ਭਾਜੀ ਦੀ ਜੋ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀ ਹੈ ਨਾ, ਯਕੀਨ ਮੰਨੋ ਦਿਲ ਖੁਸ਼ ਹੋ ਰਿਹਾ ਹੈ। ਕੌਣ ਜਾਂਦਾ ਹੈ ਘਰ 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 ਜਾ ਕੇ ਉਹ ਘਰ ਲੱਭ ਕੇ ਉਹਨਾਂ ਲੋਕਾਂ ਕੋਲ ਜਾ ਰਹੇ ਨੇ ਕਿ ਜੋ ਫਿਰ ਹੌਸਲਾ
ਕੋਈ ਵੀ ਨਹੀਂ ਜਾਂਦਾ ਐਵੇਂ। ਜਿਹੜੇ ਵਾਕਈ ਉਹ ਹੱਕਦਾਰ ਨੇ ਇਸ ਚੀਜ਼ ਦੇ, ਜਿਹੜੇ ਡਿਜ਼ਰਵ ਕਰਦੇ ਨੇ।
ਡਿਜ਼ਰਵ ਕਰਦੇ ਨੇ। ਦੇਖੋ ਨਾ, ਇੱਕ ਹੌਸਲਾ, ਅਗਰ ਤੁਸੀਂ ਮੁਸੀਬਤ ਦੇ ਵਿੱਚੋਂ ਨਾ ਤੁਹਾਨੂੰ ਕੋਈ ਹੌਸਲਾ
ਕੋਈ ਆ ਕੇ ਤੁਹਾਨੂੰ ਪੁੱਛ ਵੀ ਲਵੇ ਨਾ ਤੇ ਤੁਹਾਨੂੰ ਆਸਰਾ ਹੋ ਜਾਂਦਾ।
ਬਹੁਤ ਵੱਡੀ ਗੱਲ ਹੁੰਦੀ ਆ। ਤੇ ਉਹੀ ਅੱਗੇ ਮੈਂ ਗੱਲ ਸੋਚ ਰਹੀ ਸੀਗੀ ਕਿ ਸਰਕਾਰਾਂ ਜਿਹੜੀਆਂ ਸਾਡੀਆਂ ਹੈ, ਉਹਨਾਂ ਨੇ ਇੰਨੀ ਮਦਦ ਸਾਡੀ ਨਹੀਂ ਕੀਤੀ ਜਿੰਨੀ ਸਾਡੀ ਪੰਜਾਬੀਆਂ ਨੇ ਕਰਤੀ ਆ, ਪੰਜਾਬੀ ਵੀਰਾਂ ਨੇ ਕਰਤੀ ਆ।
ਉਹ ਵੀਡੀਓ 'ਚ ਆ ਰਹੀਆਂ ਸੀ, ਕਹਿੰਦੇ ਕਿ ਸਾਡੇ ਤੱਕ ਕੋਈ ਸੰਗਤਾਂ, ਕੋਈ ਪਹੁੰਚ ਹੀ ਨਹੀਂ ਰਿਹਾ, ਕੋਈ ਸਾਨੂੰ ਪੁੱਛਦਾ ਹੀ ਨਹੀਂ ਪਿਆ, ਅਸੀਂ ਜਿਸ ਹਾਲ 'ਚ ਹਾਂ, ਕੋਈ ਸਾਨੂੰ, ਉਹ ਲੋਕਾਂ ਨੇ ਇਲਜ਼ਾਮ ਲਾਣੇ ਸ਼ੁਰੂ ਕਰਤੇ ਨੇ ਕਿ ਇਹਨਾਂ ਨੇ ਸਾਲ ਸਾਲ, 2-2 ਸਾਲਾਂ ਦੇ ਰਾਸ਼ਨ ਇਕੱਠੇ ਕਰ ਲਏ ਨੇ।
ਹਾਂ, ਮਤਲਬ
ਹਾਲਾਂਕਿ ਕਹਿੰਦੇ ਇੰਨਾ ਇੰਨਾ ਰਾਸ਼ਨ ਆਂਦਾ ਕਿ 3 ਤੋਂ 4 ਦਿਨ ਵੀ ਅਸੀਂ ਮੁਸ਼ਕਲ ਨਾਲ ਗੁਜ਼ਾਰ ਸਕਦੇ ਹਾਂ।
ਜ਼ਾਹਿਰ ਜਿਹੀ ਗੱਲ ਹੈ, ਜਦੋਂ ਚੁੱਲ੍ਹਾ ਚਾਲ੍ਹਾ ਨਹੀਂ ਬਲਣਾ, ਤੁਹਾਡੇ ਕੋਲ ਕੋਈ ਬਰਤਨ ਸ਼ਰਤਨ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ, ਤੁਸੀਂ ਐਸੇ ਸਹਾਰੇ 'ਚ ਬੈਠੇ ਹੋਏ ਹੋ।
ਤੇ ਸੈਲਾਬ ਜਿਹੜਾ ਮੋਸਟਲੀ ਦੇਖਿਆ ਗਿਆ ਕਿ ਤੁਹਾਨੂੰ ਪਤਾ ਗਾਵਾਂ ਵਿੱਚ ਆਇਆ, ਪਿੰਡਾਂ ਥਾਵਾਂ ਤੇ ਆਇਆ, ਤੇ ਉੱਥੇ ਪਹਿਲੇ ਲੋਕ ਆਪਣੀ ਦੋ ਵਕਤ ਦੀ ਰੋਟੀ ਤੋਂ ਤੰਗ ਹੁੰਦੇ ਨੇ, ਤੁਹਾਨੂੰ ਪਤਾ ਲੋਕ ਗਰੀਬ ਗੁਰਬਾ ਲੋਕ ਬੈਠੇ ਨੇ, ਤੇ ਉੱਤੋਂ ਉਹਨਾਂ ਤੇ ਇਹ ਮੁਸੀਬਤ ਤੇ ਰੱਬ ਪਾਕ اوہناں دی مشکلاں آسان کرے۔
اگے اوہ جیہڑے ਸੋਨੂੰ ਸੂਦ سیگی، اوہناں دی ویڈیو وائرل ہو رہی آ، اوہناں دی ویڈیو آ رہی آ کافی زیادہ۔ ہر ਲੋਕ جیہڑے آ اوہناں دی نظراں، مطلب ਸੋਨੂੰ ਸੂਦ جو آ نا ڈگ گیا نظراں چوں، دل توڑتا کہ اوہناں دے جیہڑے گارڈ آ، اوہناں نے دستار تے پیر ماریا اے۔ پتہ نہیں ایہو جیہے انساناں دے ਜ਼ਮੀਰ مرے آ، ایہناں نوں انسانیت دا نہیں پتہ، کیسی گل آ۔ تے اگر اسیں کچھ سکھنا اے نا، اگر اسیں انسانیت دی اصل مثال دیکھنی اے تے اسیں اپنے ਪੰਜਾਬੀ ویریاں توں دیکھو۔
جو ਪੰਜਾਬی ویرے اگے آ کے مدد کر رہے نیں نا، آپ بھاویں مشکل چ نیں، لیکن فیر وی جنا اوہناں کول
لہندے پنجاب دے نال وی موڈھا لا کے تسیں آہ دیکھو، ہن دیکھ لو ساڈے دلجیت بھا جی ہو گئے، گپی بھا ਜੀ ہو گئے، کرن اوجلا بھا ਜੀ ہو گئے، منکریت اولکھ بھا ਜੀ ہو گئے، ایہناں نے انج کہ پنجاب نوں سانبھ لیا اے۔
موڈھے نال موڈھا لا کے۔
جو سرکاراں دا کم سیگا نا، اوہ پنجاب آپ کر رہیا اے۔
اچھا دیکھو، اوہناں نے کیتا اے، لیکن اپنے ایدھر والے پنجاب دی سائیڈ تے گل کریے تے اپنے کوئی وی سٹار، کوئی وی، کسے نے وی کوئی ایکشن نہیں لیا ایدھر والی سائیڈ تے۔ لیکن اودھر والے سارے جیہڑے اوہناں دے پنجاب دے سٹار نیں، ساریاں نے مدد کیتی اے۔
فیر تسیں آہ چیز دیکھو کہ اگر سکھ ویرے، ਪੰਜਾਬੀ ਵੀਰੇ باہر دے ملکاں چ وی بیٹھے نا، اوتھوں وی امداد بھیج رہے نیں۔
امداد بھیج رہے نیں۔
تے سب توں وڈی گل آ، نہ صرف چڑھدے پنجاب، لہندے پنجاب وی۔
دونوں طرف امداد۔
دونوں طرف جیہڑی اے نا اوہ مطلب کہ
اور ویزے لوا لوا کے اوتھوں آ وی رہے نیں کہ اسیں خود اپنے ہتھ نال جا کے لوکاں دی مدد کریے۔
باقی منکریت اولکھ بھا جی بہت ودھیا کم کر رہے نیں، گھراں چ جا جا کے لوکاں دی مدد کر رہے نیں۔
اوہناں نے بچی نوں وی 50,000 روپیہ جیہڑا
75,000، اوہناں نے کہیا ہو گیا، توں آ نا، مینوں پتہ، کہندا ایہدے چ تیرا ویاہ نہیں ہونا، لیکن تیرا بھرا ہیگا وا، توں ٹینشن نہیں لینی آ۔ تے آہی ہمت ہوندی آ، آہی حوصلہ ہوندی آ تے انسانیت دے اصل حقدار وی ایہی لوک ہوندے نیں۔ باقی ویڈیو توں ریلیٹڈ تسیں کی کہندے او، کمنٹ کر کے لازمی دسنا اے۔ ملدے آں نیکسٹ ویڈیو چ۔ اپنا خیال رکھنا اے، سانوں دعا چ یاد رکھنا اے تے چینل نوں زیادہ توں زیادہ جیہڑا اوہ سپورٹ کرنا اے۔
بالکل۔